ਹਾਂਜੀ, ਸਵਾਗਤ ਹੈ ਜੀ ਆਪਣੇ YouTube channel ਤੇ, ਤੇ ਮੈਂ ਤੁਹਾਡਾ ਗੁਰਸੇਵਕ। ਤੇ ਅੱਜ ਆਪਾਂ ਮੇਨ ਮੈਟਰ ਤੇ ਗੱਲ ਕਰਦੇ ਹਾਂ, ਪੌੜੀ ਰਸੋਈ ਦੇ ਉੱਪਰਲੇ ਪਾਸੇ ਚੜ੍ਹਾਉਣੀ ਚਾਹੀਦੀ ਹੈ ਜਾਂ ਨਹੀਂ, ਸਹੀ ਆ ਜਾਂ ਗਲਤ ਆ ਜਾਂ ਮਾੜੀ ਆ। ਇਸੇ ਮੈਟਰ ਤੇ ਆਪਾਂ ਗੱਲ ਕਰਨੀ ਆ ਜੋ ਘਰ ਦੇ ਵਿੱਚ ਤਰੱਕੀਆਂ ਨੂੰ ਰੋਕਦੀ ਆ ਤੇ ਆਪਣੀ ਨੈਗੇਟਿਵਿਟੀ ਘਰ ਦੇ ਵਿੱਚ ਫੈਲਾਉਂਦੀ ਆ। ਇਸ ਮੈਟਰ ਤੇ ਗੱਲ ਕਰਦੇ ਹਾਂ ਆਪਾਂ। ਕੋਈ ਵੱਡੇ ਵਾਸਤੂ ਸ਼ਾਸਤਰ ਦੇ ਮੁਤਾਬਕ ਤਾਂ ਗੱਲਾਂ ਬਾਤਾਂ ਆਪਾਂ ਕਰ ਨਹੀਂ ਸਕਦੇ ਗੇ ਤੇ ਨਾ ਹੀ ਆਪਾਂ ਹੈਗੇ ਹਾਂ। ਆਪਾਂ ਤਾਂ ਸਿੱਧੀ ਜਿਹੀ ਗੱਲ ਕਰਨੀ ਆ ਵੀ ਤੁਹਾਡੀ ਪੌੜੀ ਆ ਜਿਹੜੀ, ਉਹ ਲੌਬੀ ਦੇ ਵਿੱਚੋਂ ਚੜ੍ਹਨੀ ਚਾਹੀਦੀ ਹੈ ਤੇ ਲੌਬੀ ਦੇ ਅੰਦਰਲੇ ਪਾਰਟ 'ਤੇ ਖੁੱਲ੍ਹਣੀ ਚਾਹੀਦੀ ਆ, ਜਿਹੜੀ ਕਿ ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਪ੍ਰਾਪਤ ਕਰੇ, ਕਹੂ ਕਲੇਸ਼ ਨਾ ਵੜਨ ਦੇਵੇ, ਜਿਹਦੇ ਕਾਰਨ ਤੁਸੀਂ ਘਰ ਦੇ ਵਿੱਚ ਵਧੀਆ ਸੁੱਖ ਸ਼ਾਂਤੀ ਦੇ ਨਾਲ ਪੈਸੇ ਧੇਲੇ ਖਣੋ ਆਪਣਾ ਹੱਥ ਟਾਈਟ ਰਹਿੰਦਾ ਤੇ ਤੰਗਸੀ ਘੜੇ ਵਰੀ ਰਹਿੰਦੀ ਹੈ, ਜਿਹਦੇ ਕਾਰਨ ਆਪਣੀ ਕਦੇ ਵੀ ਤਰੱਕੀ ਨਹੀਂ ਹੁੰਦੀ ਗੀ ਤੇ ਆਪਾਂ ਉੱਥੇ ਹੀ ਖੜ੍ਹੇ ਰਹਿੰਦੇ ਹਾਂ। ਜਦੋਂ ਪੌੜੀ ਦਾ ਮੇਨ ਕੰਮ ਹੁੰਦਾ ਘਰ ਦੇ ਵਿੱਚ ਮੇਨ ਕੰਮ ਕਰਨਾ, ਇਸ ਤਰ੍ਹਾਂ ਦੀਆਂ ਕਈਆਂ ਚੀਜ਼ਾਂ ਹੁੰਦੀਆਂ ਜੋ ਆਪਾਂ ਨੂੰ ਘਰ ਦੇ ਵਿੱਚ ਕੰਗਾਲ ਕਰਦੀਆਂ, ਜੋ ਮਾੜੀਆਂ ਗਿਣੀਆਂ ਜਾਂਦੀਆਂ, ਜਿਨ੍ਹਾਂ ਨੂੰ ਆਪਾਂ ਸਹੀ ਤਰੀਕੇ ਦੇ ਨਾਲ ਘਰ ਦੇ ਵਿੱਚ ਸਹੀ ਢੰਗ ਦੇ ਨਾਲ ਬਣਵਾਉਣਾ ਹੁੰਦਾ। ਉਹਦੇ ਵਿੱਚ ਆਪਣਾ ਵੀ ਰੋਲ ਹੁੰਦਾ ਤੇ ਮਿਸਤਰੀ ਦਾ ਵੀ ਰੋਲ ਹੁੰਦਾ। ਆਪਣਾ ਫਰਜ਼ ਬਣਦਾ ਵੀ ਆਪਾਂ ਆਪਣੇ ਘਰ ਨੂੰ ਕਿੱਦਾਂ ਬਣਾਉਣਾ। ਮੈਂ ਤੁਹਾਨੂੰ ਰਿਕੁਐਸਟਡ ਕਰਦਾ ਵੀ ਕਦੇ ਵੀ ਪੌੜੀ ਰਸੋਈ ਦੇ ਉੱਪਰਲੇ ਪਾਸੇ ਜਾ ਕੇ ਨਾ ਖੋਲ੍ਹੋ, ਜੋ ਤੁਹਾਡੀ ਸਕਸੈਸ ਨੂੰ ਰੋਕਦੀ ਹੈ ਤੇ ਤੁਸੀਂ ਕਦੇ ਅੱਗੇ ਨਹੀਂ ਵਧਦੇਗੇ ਤੇ ਤੁਸੀਂ ਹਮੇਸ਼ਾ ਹੀ ਨੀਚੇ ਨੂੰ ਤੁਰੇ ਜਾਂਦੇ ਹੋ। ਜੇਕਰ ਤੁਸੀਂ ਕਾਮਯਾਬੀ ਨੂੰ ਹਾਸਲ ਕਰਨਾ ਤੇ ਘਰ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਦਾ ਧਿਆਨ ਰੱਖਣਾ ਹੀ ਪੈਣਾ ਹਰ ਹਾਲਤ। ਤੁਸੀਂ ਆਪਦੇ ਕਾਰੀਗਰ ਨੂੰ, ਆਪਦੇ ਮਿਸਤਰੀ ਨੂੰ, ਆਪਦੇ ਠੇਕੇਦਾਰ ਨੂੰ ਇਹ ਗੱਲ ਕਹੋ ਕਿ ਜਿਹੜੀ ਪੌੜੀ ਆ ਬਈ, ਉਹ ਸਾਡੀ ਰਸੋਈ ਦੇ ਉੱਪਰਲੇ ਪਾਸੇ ਜਾ ਕੇ ਨਹੀਂ ਖੁੱਲ੍ਹਣੀ ਚਾਹੀਦੀ ਗੀ। ਮੈਂ ਪਿੰਡ ਪਿੰਡ ਜਾ ਕੇ ਤੇ ਮੈਂ ਘਰ ਘਰ ਜਾ ਕੇ ਮੈਂ ਕਈਆਂ ਥਾਵਾਂ 'ਤੇ ਵੇਹਣਾ, ਜਿੱਥੇ ਪੌੜੀ ਰਸੋਈ ਦੇ ਉੱਪਰਲੇ ਪਾਸੇ ਖੁੱਲ੍ਹਦੀ ਆ, ਉੱਥੇ ਨੁਕਸਾਨ ਹੀ ਨੁਕਸਾਨ ਹੁੰਦੇ ਆ। ਤੇ ਆਪਣੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੇਕਰ ਨਵੇਂ ਹੋ।
ਇਹ ਦਿਮਾਗ ਦੇ ਵਿੱਚ ਰੱਖੋ ਮੇਰੇ ਵੀਰ ਵੀ ਪੌੜੀ ਨੂੰ ਤੁਸੀਂ ਕਦੇ ਵੀ ਘਰ ਦੇ ਵਿੱਚ ਗਲਤ ਤਰੀਕੇ ਨਾਲ ਨਹੀਂ ਚੜ੍ਹਵਾਉਣਾ ਗਾ। ਪੌੜੀ ਚੜ੍ਹਦੇ ਸਮੇਂ ਇਨਸਾਨ ਦਾ ਜਿਹੜਾ ਹੱਥ ਆ ਸੱਜਾ, ਉਹ ਬਾਹਰ ਹੋਣਾ ਚਾਹੀਦਾ ਅਤੇ ਸੱਜੇ ਹੱਥ ਹੀ ਚੱਲਣੀ ਚਾਹੀਦੀ ਹੈ ਪੌੜੀ। ਜਿਵੇਂ ਟਾਈਮ ਪੀਸ ਹੁੰਦਾ, ਉਸੇ ਤਰ੍ਹਾਂ ਪੌੜੀ ਦੀ ਚੜ੍ਹਾਈ ਹੋਣੀ ਚਾਹੀਦੀ ਆ। ਟਾਈਮ ਪੀਸ ਦੀਆਂ ਸੂਈਆਂ ਜਿਵੇਂ ਚੱਲਦੀਆਂ ਅਤੇ ਉਵੇਂ ਹੀ ਬੰਦਾ ਸਟੈਪ ਵਾਈਜ਼ ਸਟੈਪ ਵਾਈਜ਼ ਪੌੜੀ ਦੇ ਉੱਪਰਲੇ ਪਾਸੇ ਚੜ੍ਹਦਾ ਤੁਰਿਆ ਜਾਣਾ ਚਾਹੀਦਾ। ਜੇਕਰ ਤੁਸੀਂ ਕੁਛ ਨਾ ਕੁਛ ਖੁਦ ਬਾ ਖੁਦ ਰਿਜ਼ਲਟ ਤੁਹਾਨੂੰ ਆਟੋਮੈਟਿਕਲੀ ਮਿਲੂਗਾ। ਜੇਕਰ ਘਰ ਦੇ ਵਿੱਚ ਪੌੜੀ ਇਸ ਤਰੀਕੇ ਨਾਲ ਚੜ੍ਹਦੀ ਆ ਜਾਂ ਚੜ੍ਹਾਈ ਹੋਈ ਆ, ਤੁਸੀਂ ਨਿਗਾਹ ਮਾਰ ਕੇ ਦੇਖੋ ਜੇ ਆਪਦੇ ਆਂਢ ਗੁਆਂਢ ਜਾਂ ਆਸੇ ਪਾਸੇ ਸਾਰੇ ਪਾਸੇ ਵੀ ਵਾਕਿਆ ਹੀ ਇਹ ਕੰਮ ਗਲਤ ਆ, ਘਰ ਦੇ ਵਿੱਚ ਹੋਇਆ ਜਾਂ ਆਂਢ ਗੁਆਂਢ ਦੇ ਵਿੱਚ ਹੋਇਆ। ਮੇਰੀ ਨਿਗਾਹ ਦੇ ਵੇਖਣ ਦੇ ਵਿੱਚ ਕਈ ਘਰ ਹੀ ਖਾਲੀ ਕਰਤੇ ਜਿਹਦੀ ਪੌੜੀ ਰਸੋਈ ਦੇ ਉੱਪਰਲੇ ਪਾਸੇ ਜਾ ਕੇ ਖੁੱਲ੍ਹਦੀ ਆ। ਜੇਕਰ ਤੁਸੀਂ ਵਧੀਆ ਤਰੀਕੇ ਨਾਲ ਰਹਿਣਾ ਚਾਹੁੰਦੇ ਹੋ ਪਰਿਵਾਰ ਦੇ ਵਿੱਚ ਸ਼ਾਂਤੀ ਮਾਹੌਲ ਦੇ ਨਾਲ ਹੱਸਦੇ ਖੇਡਦੇ, ਤਾਂ ਸਹੀ ਤਰੀਕੇ ਨਾਲ ਅਤੇ ਸਹੀ ਢੰਗ ਨਾਲ ਆਪਦੇ ਘਰ ਦੇ ਵਿੱਚ ਕੰਮ ਕਰਾਓ ਅਤੇ ਹੱਸਦੇ ਰਹੋ ਅਤੇ ਵਸਦੇ ਰਹੋ, ਖੁਸ਼ੀਆਂ ਜਵਾਨੀਆਂ ਮਾਣੋ। ਆਪਾਂ ਤਾਂ ਤੁਹਾਨੂੰ ਇਹ ਸਹੀ ਰਾਏ ਦਿੰਦੇ ਹਾਂ, ਅਗਾਂਹ ਮੰਨਣੀ ਤੁਹਾਡੀ ਮਰਜ਼ੀ ਆ ਅਤੇ ਕਰਨੀ ਤੁਹਾਡੀ ਮਰਜ਼ੀ ਹੈ। ਜੇਕਰ ਇਸ ਤਰ੍ਹਾਂ ਦਾ ਚੱਕਰ ਹੈਗਾ ਤਾਂ ਪੌੜੀ ਨੂੰ ਤੁਸੀਂ ਘਰ ਦੇ ਵਿੱਚੋਂ ਹਟਾ ਦਿਓ ਅਤੇ ਤੁਸੀਂ ਦੇਖੋ ਤੁਹਾਡਾ ਪਹਿਲਾਂ ਤਰ੍ਹਾਂ ਹੀ ਪਰਿਵਾਰ ਹੱਸਦਾ ਖੇਡਦਾ ਅਤੇ ਦਿਲ ਚਿਲਬਿਲ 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 ਕਰਦੇ ਮੁਸਕਰਾਉਂਦੇ ਇੱਦਾਂ ਰਹੋਗੇ ਪਿਆਰ ਦੀਆਂ ਜੱਫੀਆਂ ਦੇ ਵਿੱਚ। ਅਤੇ ਤੁਸੀਂ ਦੇਖਿਓ ਵੀ ਬਾਈ ਗੁਰਸੇਵਕ ਨੇ ਤੁਹਾਨੂੰ ਸੋਲਿਊਸ਼ਨ ਦੱਸਿਆ ਪੌੜੀ ਦਾ। ਕੋਈ ਆਪਾਂ ਜ਼ਿਆਦਾ ਵਾਸਤੂ ਵੂਸਤੂ ਸ਼ਾਸਤਰ ਵਾਲੇ ਸਿਸਟਮ ਦੇ ਵਿੱਚ ਤਾਂ ਹੈ ਨਹੀਂ ਗੇ ਵੀ ਤੁਹਾਨੂੰ ਕਹਿ ਦਈਏ ਐਂ ਕਰ ਲਾ, ਆਹ ਐਂ ਆ, ਪਰ ਆਪਾਂ ਸਿੱਧੀ ਡਾਇਰੈਕਟ ਗੱਲ ਪੇਸ਼ ਕੀਤੀ ਹੈ ਤੁਹਾਡੇ ਕੋਲੇ। ਜਿਹੜਾ ਤੁਸੀਂ ਕੰਮ ਕਰਨਾ ਉਹ ਇਸ ਤਰੀਕੇ ਨਾਲ ਘਰ ਦੇ ਵਿੱਚ ਕਰਵਾਓ। ਖਾਸ ਕਰਕੇ ਪੌੜੀ ਬਾਰੇ ਆਪਾਂ ਗੱਲ ਕੀਤੀ ਆ। ਅਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਆਇਆਂ ਆਪਣੇ ਚੈਨਲ 'ਤੇ।